ਕੱਲ ਉੱਨੀ ਤਰੀਕ ਦੀ ਗੱਲ ਹੈਗੀ ਹੈ ਕਿ ਸਾਡੇ ਇੰਸਪੈਕਟਰ ਸਾਹਿਬ ਨੇ ਜਿਹੜੇ ਹੈਗੇ ਆ ਤਸਕਰਾਂ ਦੇ ਸੰਬੰਧ ਵਿੱਚ, ਉਹਨਾਂ ਦੀ ਤਲਾਸ਼ ਦੇ ਸੰਬੰਧ ਵਿੱਚ ਪੀਆਰਐਸ ਦੇ ਏਰੀਆ ਵਿੱਚ ਕਿਤੇ ਮੌਜੂਦ ਸੀਗੇ ਆਪਣੀ ਪੁਲਿਸ ਪਾਰਟੀ ਦੇ ਨਾਲ, ਤੇ ਉੱਥੇ ਇਹਨਾਂ ਨੂੰ ਇਨਫੋਰਮੇਸ਼ਨ ਆਈ ਸੀਗੀ ਕਿ ਅਸੀਸ ਕੁਮਾਰ ਆਸੂ, ਅ, ਸੁਖਵਿੰਦਰ ਲਾਡੀ ਤੇ ਇੱਕ ਲੇਡੀ ਇਹਨਾਂ ਦੇ ਨਾਲ ਵੰਦਨਾ, ਇਹ ਤਿੰਨੋਂ ਮਿਲ ਕੇ ਜਿਹੜੀ ਕਿ ਹੈਰੋਇਨ ਦਾ ਧੰਦਾ ਕਰਦੇ ਹੈਗੇ। ਇਹਨਾਂ ਨੇ ਇੱਕ ਇਟਿਓਸ ਕਾਰ ਰੱਖੀ ਹੋਈ ਹੈ, ਉਹਦੇ ਵਿੱਚ ਇਹ ਹੈਰੋਇਨ ਦੀ ਸਪਲਾਈ ਕਰਦੇ ਹੈਗੇ ਆ। ਤੇ ਅੱਜ ਵੀ ਇਹਨਾਂ ਨੇ ਹੈਰੋਇਨ ਦੀ ਸਪਲਾਈ ਕਰਨ ਵਾਸਤੇ ਨਿਰਮਲ ਨਗਰ ਦੇ ਏਰੀਆ ਵਿੱਚ ਰੈੱਡ ਡੌਗ ਉੱਥੇ ਕੋਈ ਹੋਟਲ ਹੈ, ਰੈਸਟੋਰੈਂਟ, ਉਹਦੇ ਨਜ਼ਦੀਕ ਇਹਨਾਂ ਨੇ ਆਉਣਾ ਸੀਗਾ। ਤੇ ਜਿਸ ਬੇਸ ਤੇ ਉੱਥੇ ਨਾਕਾਬੰਦੀ ਕੀਤੀ ਗਈ, ਚੈਕਿੰਗ ਦੇ ਦੌਰਾਨ ਇਹ ਕਾਬੂ ਆਏ। ਕਾਬੂ ਆਉਣ ਤੋਂ ਬਾਅਦ ਜਦੋਂ ਮੈਂ ਉੱਥੇ ਮੌਕੇ ਤੇ ਪਹੁੰਚਿਆ ਤੇ ਮੇਰੀ ਪ੍ਰੈਜ਼ੈਂਸ ਦੇ ਵਿੱਚ ਲੇਡੀ ਜਿਹੜੀ ਹੈਗੀ ਆ ਵੰਦਨਾ, ਇਹਦੀ ਪਰਸ ਦੇ ਵਿੱਚੋਂ ਇੱਕ ਕਿਲੋ ਪੰਜ ਸੌ ਗ੍ਰਾਮ ਜਿਹੜੀ ਹੈਰੋਇਨ ਬਰਾਮਦ।
ਤੇ ਸਰ, ਗੱਲ ਕਰੀਏ ਇਹ ਲੈ ਕੇ ਕਿੱਥੋਂ ਆਉਂਦੇ ਸੀਗੇ?
ਇਹ ਫਿਰੋਜ਼ਪੁਰ ਤੋਂ ਲੈ ਕੇ ਆਉਂਦੇ ਸੀ।
ਤੇ ਸਰ, ਲੱਗਦਾ ਕਿ ਕਿਤੇ ਨਾ ਕਿਤੇ ਬਾਰਡਰਾਂ ਦੇ ਅ, ਜ਼ਰੀਏ ਪਹਿਲਾਂ ਵੀ
ਦੇਖੋ, ਇਹ ਇਹਦੀ ਨਾ ਅਜੇ ਡਿਟੇਲ ਚ ਪੁੱਛਗਿੱਛ ਹੋਣੀ ਹੈ ਤੇ ਕਾਫੀ ਕੁਝ ਅਜੇ ਇਹ 'ਚ ਖੁਲਾਸੇ ਹੋ ਸਕਦੇ।
ਸਰ, ਪਹਿਲਾਂ ਕਿੰਨੇ ਕੁ ਮਾਮਲੇ ਦਰਜ ਹੈ, ਕਿੰਨੀ ਕੁ ਉਮਰ ਆ ਜੀ ਆਰੋਪੀਆਂ ਦੀ?
ਇਹ ਇੱਕ ਮਾਮਲਾ ਦਰਜ ਹੈਗਾ ਇੱਕ ਦੇ ਉੱਪਰ, ਤੇ ਉਮਰ ਇਹਨਾਂ ਦੀ ਕੋਈ ਲਗਭਗ, ਲੇਡੀ ਜਿਹੜੀ ਹੈਗੀ ਉਹਦੀ ਉਮਰ ਜ਼ਿਆਦਾ ਹੈਗੀ ਹੈ, ਤੇ ਬਾਕੀ ਜਿਹੜੇ ਦੂਸਰੇ ਹੈਗੇ ਆ ਲਗਭਗ ਉਹਨਾਂ ਦੀ ਉਮਰ ਵੀ ਕੋਈ
ਇੱਕੀ ਸਾਲ।
ਹਾਂ, ਇੱਕ ਇੱਕੀ ਸਾਲ ਦਾ ਹੈਗਾ, ਦੂਸਰਾ ਇੱਕ ਇਕਤਾਲੀ ਸਾਲ ਦਾ ਹੈਗਾ। ਲੇਡੀ ਜਿਹੜੀ ਹੈਗੀ ਲਗਭਗ ਕੋਈ ਅੜਤਾਲੀ ਸਾਲ ਦੀ ਹੈ।
ਸਰ, ਉਹ ਕੰਮ ਕੀ ਕਰਦੇ ਸਰ ਆਰੋਪੀ ਜਿਹੜੇ?
ਦੇਖੋ, ਜਿਹੜਾ ਇੱਕ ਤਾਂ ਹੈਗਾ ਆਸ਼ੀਸ਼ ਕੁਮਾਰ ਆਸ਼ੂ, ਇਹ ਸੁਨਿਆਰੇ ਦਾ ਕੰਮ ਕਰਦਾ ਰਿਹਾ। ਦੂਸਰਾ ਸੁਖਵਿੰਦਰ ਸਿੰਘ ਹੈਗਾ, ਇਹ ਆਪਣਾ ਟੈਕਸੀ ਵਗੈਰਾ ਚਲਾਉਂਦਾ, ਕਾਰ ਟੈਕਸੀ ਚਲਾਉਂਦਾ। ਤੇ ਲੇਡੀ ਜਿਹੜੀ ਹੈਗੀ ਆ ਉੱਥੇ ਕਿਸੇ ਨਰਸ ਜਿਹੜਾ ਹੈਗਾ ਫਿਰੋਜ਼ਪੁਰ ਕੈਂਟ ਦੇ ਵਿੱਚ ਹਸਪੀਟਲ, ਉਹਦੇ ਵਿੱਚ ਪ੍ਰਾਈਵੇਟ ਜੌਬ ਕਰਦੀ।
ਸਰ, ਗੱਲ ਕਰੀਏ ਸਪਲਾਈ ਕਿੱਥੇ ਦੇਣੀ ਸੀ ਇਹਨਾਂ ਨੇ?
ਸਪਲਾਈ ਇੱਥੇ ਆਏ ਸੀਗੇ ਦੇਣ ਵਾਸਤੇ, ਤੇ ਹਜੇ ਇਹਦੇ ਖੁਲਾਸੇ ਹੋਣੇ ਆ ਸਾਰੇ। ਇਹਨਾਂ ਦਾ ਪੁਲਿਸ ਰਿਮਾਂਡ ਲਿਆ ਜਾਏਗਾ, ਉਸ ਤੋਂ ਬਾਅਦ ਸਾਰੇ। ਇੱਕ ਮੁਕੱਦਮਾ ਦਰਜ ਹੈ।
ਸਰ, ਕਹਿ ਕਿ ਸੀ ਪਹਿਲਾਂ ਵੀ ਜ਼ਮਾਨਤ ਹੋ ਗਈ ਸੀ?
ਹਾਂ, ਇਹਦੀ ਜ਼ਮਾਨਤ ਕਰੀਬ ਤਿੰਨ ਸਾਲ ਪਹਿਲਾਂ ਇਹਦੀ ਜ਼ਮਾਨਤ ਹੋ ਗਈ ਸੀਗੀ ਤੇ ਹੁਣ ਜ਼ਮਾਨਤ ਤੇ ਹੀ ਸੀਗਾ।
ਤੇ ਸਰ, ਲੱਗਦਾ ਕਿਤੇ ਨਾ ਕਿਤੇ ਜਿਹੜੇ ਪਾਕਿਸਤਾਨ ਦੇ ਨਾਲ ਜਿਹੜਾ ਤਾਰ ਵਗੈਰਾ ਜੁੜੇ ਹੋਏ?
ਦੇਖੋ, ਇਹ ਤਾਂ ਸਾਰਾ ਜੇ ਪਾਰਟ ਆਫ ਫਰਦਰ ਇਨਵੈਸਟੀਗੇਸ਼ਨ ਹੈ।
ਜੀ।
ਇਹਦੀ ਅੰਤਰਰਾਸ਼ਟਰੀ ਕੀਮਤ ਕੀ ਹੋਏਗੀ ਇਹਦੀ?
ਨਹੀਂ, ਕੀਮਤ ਨਹੀਂ ਅਸੀਂ ਇਹਦੇ ਬਾਰੇ ਜਾਣ ਨਹੀਂ, ਅਸੀਂ ਇਹਦੀ ਕੀਮਤ ਨੂੰ ਅਸੈਸ ਨਹੀਂ ਕਰਦੇ।
ਅੰਦਾਜ਼ਾ ਕੁਛ?
ਸਰ, ਕੋਈ ਇਹਨਾਂ ਦਾ ਮੋਟਿਵ ਪਤਾ ਲੱਗਿਆ, ਪੈਸਾ ਕਮਾਉਣਾ ਜਾਂ ਫਿਰ ਕੋਈ?
ਦੇਖੋ ਜੀ, ਈਜ਼ੀ ਮਨੀ ਆਬਵੀਅਸ ਹੈ ਕਿ ਈਜ਼ੀ ਮਨੀ, ਜਿਹੜਾ ਬੰਦਾ ਇਹ ਕੰਮ 'ਚ ਪਏਗਾ ਤੇ ਨੈਚੁਰਲੀ ਕਿ ਈਜ਼ੀ ਮਨੀ ਵਾਸਤੇ ਹੀ ਉਸ ਚੀਜ਼ 'ਚ ਪਏਗਾ।
ਸਰ, ਲਗਾਤਾਰ ਐਸਟੀਐਫ ਵੱਲੋਂ ਪ੍ਰਾਪਰਟੀਆਂ ਸਰ ਸੀਜ਼ ਕੀਤੀ ਜਾਂਦੀਆਂ, ਛੋਟੇ ਜਿਹੜੇ ਵੀ ਕਰ ਰਹੇ ਆ, ਤੇ ਸਰ ਇਹ ਵੀ ਪੂਰਾ ਧਿਆਨ ਰੱਖਿਆ ਜਾਏ।
ਹਾਂ। ਹਾਂ, ਬਿਲਕੁਲ।